ਯੁੱਧ ਨਸ਼ੇ ਦੇ ਵਿਰੁੱਧ ਅਤੇ ਆਰਮ ਐਕਟ ਦੇ ਅਧੀਨ ਜੋ ਮੁਹਿੰਮ ਚਲਾਈ ਗਈ ਹੈ, ਉਸ ਵਿੱਚ ਥਾਣਾ ਘਰਿੰਡਾ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਧੀਰਜ ਸ਼ਰਮਾ ਵਾਸੀ ਸੰਗਰੂਰ ਨਜਾਇਜ਼ ਅਸਲੇ ਦਾ ਕੰਮ ਕਰਦਾ ਹੈ, ਜੋ ਕਿ ਅੰਮ੍ਰਿਤਸਰ ਸ਼ਹਿਰ ਦੇ ਨੇੜੇ-ਤੇੜੇ ਦੇ ਪਿੰਡਾਂ ਵਿੱਚ ਨਜਾਇਜ਼ ਅਸਲਾ ਸਪਲਾਈ ਕਰਦਾ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੁੱਖ ਅਫਸਰ ਥਾਣਾ ਘਰਿੰਡਾ ਵੱਲੋਂ ਆਪਣੀ ਪੁਲਿਸ ਪਾਰਟੀ ਦੀ ਮਦਦ ਨਾਲ ਆਰੋਪੀ ਧੀਰਜ ਸ਼ਰਮਾ ਨੂੰ ਨਜ਼ਦੀਕ ਪੁਲ ਸੂਹਾ ਤੋਂ ਤਿੰਨ ਪਿਸਟਲ 32 ਬੋਰ ਸਮੇਤ ਮੈਗਜ਼ੀਨ, ਦੋ ਗਲੋਕ ਪਿਸਟਲ 9 mm ਸਮੇਤ ਮੈਗਜ਼ੀਨ ਅਤੇ ਇੱਕ ਹੋਂਡਾ ਸਿਟੀ ਗੱਡੀ, ਜਿਸ ਦੇ ਨਾਲ 3000 ਰੁਪਏ ਡਰੱਗ ਮਨੀ ਅਤੇ ਇੱਕ ਮੋਬਾਈਲ ਫੋਨ ਸਮੇਤ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਦੋਸ਼ੀ ਦੇ ਖਿਲਾਫ ਮੁਕੱਦਮਾ ਆਰਮਜ਼ ਐਕਟ ਤਹਿਤ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਉਕਤ ਗ੍ਰਿਫਤਾਰ ਦੋਸ਼ੀ ਦੇ ਫਾਰਵਰਡ ਤੇ ਬੈਕਵਰਡ ਲਿੰਕਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ ਅਤੇ ਹੋਰ ਜਿਸ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਵੇਗੀ, ਉਸ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਸ ਦੇ ਪਾਕਿਸਤਾਨੀ ਤਸਕਰਾਂ ਨਾਲ ਸਬੰਧ ਸਨ ਅਤੇ ਇਹ ਡਰੋਨ ਦੇ ਰਾਹੀਂ ਹਥਿਆਰਾਂ ਦੀ ਖੇਪ ਮੰਗਾਉਂਦਾ ਸੀ। ਪੁਲਿਸ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਇਹ ਸੰਗਰੂਰ ਦਾ ਰਹਿਣ ਵਾਲਾ ਹੈ ਅਤੇ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਹ ਪਹਿਲਾਂ ਵੀ 7 ਤੋਂ 8 ਦੇ ਕਰੀਬ ਡਰੋਨ ਦੇ ਰਾਹੀਂ ਹਥਿਆਰਾਂ ਦੀ ਖੇਪ ਮੰਗਵਾ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਹੋਰ ਵੀ ਸਾਥੀ ਹਨ, ਜਿਨ੍ਹਾਂ ਦੀ ਅਸੀਂ ਜਾਂਚ ਕਰ ਰਹੇ ਹਾਂ, ਜਲਦੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਸਤਿੰਦਰ ਸਿੰਘ ਆਈਪੀਐਸ ਅਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ, ਇਹਨਾਂ ਦੇ ਸਖਤ ਹਦਾਇਤਾਂ ਤੇ ਜਿਹੜਾ ਇੱਕ ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਅਤੇ ਆਰਮਸ ਐਕਟ ਦੇ ਤਹਿਤ ਕੁਛ ਜਿਹੜੇ ਆ ਸਮਗਲਰ ਗਤੀਵਿਧੀਆਂ ਜਿਹੜੀਆਂ ਬਾਰਡਰ ਤੇ ਕਰ ਰਹੇ, ਉਹਨਾਂ ਤਹਿਤ ਸਾਨੂੰ ਕੱਲ੍ਹ ਮੁੱਖ ਅਫਸਰ ਥਾਣਾ ਜਿਹੜਾ ਘਰਿੰਡਾ ਸਾਡੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨੌਜਵਾਨ ਜਿਹੜਾ ਵਾ ਧੀਰਜ ਕੁਮਾਰ ਹੈ, ਇਹ ਵਾਸੀ ਸੰਗਰੂਰ ਦਾ, ਧੀਰਜ ਸ਼ਰਮਾ, ਇਹ ਜਿਹੜਾ ਅਸਲੇ ਦਾ ਕਾਰੋਬਾਰ ਕਰਦਾ ਔਰ ਇਹ ਕੋਈ ਖੇਪ ਲੈਣ ਵਾਸਤੇ ਬਾਰਡਰ ਸਾਈਡ ਨੂੰ ਆਇਆ। ਪਰ ਸਾਡੀ ਇਨਫੋਰਮੇਸ਼ਨ ਸਹੀ ਹੁੰਦਿਆਂ ਹੋਇਆਂ ਤੁਰੰਤ ਸਾਡੇ ਐਸਐਚਓ ਅਤੇ ਉਹਦੀ ਟੀਮ ਨੇ, ਅਮਨ ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਔਰ ਇਹਨੂੰ ਰੋਕ ਕੇ ਇਹਦੀ ਜਿਹੜੀ ਆ ਤਲਾਸ਼ੀ ਲਈ। ਇਹਦੇ ਕੋਲੋਂ ਤਿੰਨ ਪਿਸਟਲ 32 ਬੋਰ ਮੈਗਜ਼ੀਨ ਸਮੇਤ, ਦੋ ਗਲੋਕ ਪਿਸਟਲ 9 mm ਦੇ ਤੇ ਇੱਕ ਹੋਂਡਾ ਸਿਟੀ ਕਾਰ PB 13 AK 1339 ਅਤੇ 3000 ਇਹਦੇ ਪਾਕਟ ਚੋਂ ਡਰੱਗ ਮਨੀ ਵੀ ਮਿਲੀ ਹੈ। ਇਹਨੂੰ ਗ੍ਰਿਫਤਾਰ ਕੀਤਾ। ਇੱਕ ਇਹਦੇ ਕੋਲ ਮੋਬਾਈਲ ਫੋਨ ਵੀ ਮਿਲਿਆ। ਇਹਦੇ ਤਹਿਤ ਅਸੀਂ ਥਾਣਾ ਘਰਿੰਡਾ ਵਿਖੇ 161 ਨੰਬਰ ਮੁਕੱਦਮਾ ਜਿਹੜਾ ਅੰਡਰ ਸੈਕਸ਼ਨ 25, 54, 59 ਆਰਮਸ ਐਕਟ ਦੇ ਤਹਿਤ ਦਰਜ ਕੀਤਾ ਔਰ ਇਹ ਪੰਜ ਪਿਸਟਲਸ ਜਿਹੜੇ ਆ, ਇਹ ਪਾਰੋਂ ਜਿਹੜੀ ਆ ਪਾਕਿਸਤਾਨ ਸਾਈਡ ਤੋਂ ਕੰਸਾਈਨਮੈਂਟ ਲੈ ਕੇ ਆਇਆ ਸੀਗਾ, ਉਹ ਅਸੀਂ ਇਹਨੂੰ ਜਿਹੜਾ ਵਾ ਦਬੋਚ ਲਿਆ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਕੁਝ ਹੋਰ ਬੰਦਿਆਂ ਦੇ ਨਾਂ ਨੇ, ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਇਹਨੇ ਡਾਇਰੈਕਟ ਪਾਕਿਸਤਾਨ ਤੋਂ ਮੰਗਵਾਈ ਸੀ ਜਾਂ ਇੱਥੋਂ ਕਿਸੇ ਦੇ ਥਰੂ ਮਾਲ ਆਉਂਦਾ ਸੀ, ਉਹਨਾਂ ਕੋਲੋਂ ਲੈਣ ਆਇਆ ਸੀ?
ਨਹੀਂ ਨਹੀਂ, ਇਹਨੇ ਡਾਇਰੈਕਟ ਮੰਗਾਇਆ ਔਰ ਇਹ ਅੱਗੇ ਵੀ ਕੰਸਾਈਨਮੈਂਟਾਂ ਲੈ ਚੁੱਕਾ। ਸਾਡੇ ਜਿਹੜਾ ਸ਼ਿਕੰਜੇ 'ਚ ਪਹਿਲੀ ਵਾਰੀ ਆਇਆ, ਇਹਦੀ ਅਸੀਂ ਛਾਣਬੀਣ ਕਰ ਰਹੇ ਹਾਂ।
ਅਗਾਂਹ ਕਿਹਨੂੰ ਦਿੰਦਾ ਸੀ ਪਿਸਟਲ?
ਅਗਾਂਹ ਉਹ ਇਸ ਵੇਲੇ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ, ਕਿਉਂਕਿ ਉਹ ਫਿਰ ਭੱਜ ਜਾਣਗੇ ਸਾਰੇ। ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਵੀ ਤੁਹਾਨੂੰ ਜਲਦੀ ਉਹਦਾ ਖੁਲਾਸਾ ਕਰਾਂਗੇ ਉਹਨਾਂ ਨੂੰ ਫੜ ਕੇ।
ਤੇ ਲੋਕਲ ਪਰਸਨ ਦੇ ਵੀ ਕਿਸੇ ਦੀ ਹੈਲਪ ਲੈਂਦਾ ਹੋਏਗਾ ਬਾਰਡਰ ਏਰੀਆ ਦੇ ਵਿੱਚ?
ਉਹ ਕਰ ਰਹੇ, ਉਹ ਛਾਣਬੀਣ ਕਰ ਰਹੇ ਤੇ ਮੋਬਾਈਲ ਨੂੰ ਜਿਹੜਾ ਵਾ ਕਰ ਰਹੇ ਆ ਚੈੱਕ ਸਾਰਾ।
ਇਹ ਡਰੋਨ ਰਾਹੀਂ ਹਥਿਆਰ ਮੰਗਵਾਉਂਦਾ ਸੀ?
ਹਾਂਜੀ, ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਪਿੱਛੇ ਕੰਮ ਕਰ ਰਿਹਾ?
ਦੇਖੋ, 7-8 ਕਨਸਾਈਨਮੈਂਟਸ ਪਹਿਲਾਂ ਲੈ ਆਇਆ ਵਾ, ਕਾਫੀ ਦੇਰ ਤੋਂ ਕਰ ਰਿਹਾ।
ਵੈਸੇ ਬੇਸਿਕਲੀ ਕੰਮ ਕੀ ਕਰਦਾ ਸੀ?
ਇਹ ਵਿਹਲੜ ਕਿਸਮ ਦਾ, ਇਹ ਇਸੇ ਕਿਸਮ ਦਾ ਹੀ ਸਮਗਲਰਾਂ ਨਾਲ ਸੰਬੰਧ ਹੈ ਇਹ, ਜਿਹੜਾ ਬਾਹਰ ਤੋਂ ਮੰਗਵਾਉਂਦਾ ਹੈ ਸਮਾਨ।
ਠੀਕ।